ਦਿੱਲੀ ਤੋਂ ਬਰਾਮਦ ਕੀਤੀ ਗਈ ਛਪੰਜਾ ਸੌ ਕਰੋੜ ਦੀ ਡਰੱਗ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਇਸ ਡਰੱਗ ਸਿੰਡੀਕੇਟ ਦਾ ਮਾਸਟਰਮਾਈਂਡ ਅਤੇ ਮੁੱਖ ਦੋਸ਼ੀ ਤੁਸ਼ਾਰ ਗੋਇਲ ਹੈ। ਉਸ ਨੂੰ ਦਿੱਲੀ ਦੇ ਵਿੱਚ ਡਰੱਗ ਦੀ ਵੱਡੀ ਬਰਾਮਦਗੀ ਦੇ ਸੰਦਰਭ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਪੰਜ ਸੌ ਸੱਠ ਕਿਲੋਗ੍ਰਾਮ ਕੋਕੀਨ ਅਤੇ ਚਾਲੀ ਕਿਲੋਗ੍ਰਾਮ ਹਾਈਡਰੋਪੋਨਿਕ ਮਾਰਜੂਨਾ ਜ਼ਬਤ ਕੀਤੀ ਗਈ ਸੀ। ਇਸ ਕਾਰੋਬਾਰ ਦੇ ਪਿੱਛੇ ਇੱਕ ਵੱਡਾ ਅੰਤਰਰਾਸ਼ਟਰੀ ਸਿੰਡੀਕੇਟ ਸ਼ਾਮਲ ਸੀ। ਤੁਸ਼ਾਰ ਗੋਇਲ, ਜਿਸ ਨੇ ਪਹਿਲਾਂ ਦਿੱਲੀ ਪ੍ਰਦੇਸ਼ ਯੂਥ ਕਾਂਗਰਸ ਦੀ ਆਰਟੀਆਈ ਸੈੱਲ ਦੇ ਚੇਅਰਮੈਨ ਦੇ ਵਜੋਂ ਸੇਵਾ ਨਿਭਾਈ ਸੀ, ਨੇ ਆਪਣੀ ਭੂਮਿਕਾ ਦੇ ਦੌਰਾਨ ਕਾਂਗਰਸੀ ਜਿਹੜੇ ਲੀਡਰਾਂ ਦਾ ਕਰੀਬੀ ਰਿਹਾ ਅਤੇ ਹਾਲਾਂਕਿ ਕਾਂਗਰਸ ਪਾਰਟੀ ਨੇ ਉਸ ਦੇ ਨਾਲ ਕਿਸੇ ਵੀ ਮੌਜੂਦਾ ਜਿਹੜੇ ਸੰਬੰਧ ਨੇ ਉਹਨਾਂ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਦੋਸ਼ੀ ਦੀ ਸੋਸ਼ਲ ਮੀਡੀਆ ਦੀ ਪ੍ਰੋਫਾਈਲ ਦੇ ਉੱਤੇ ਵੀ R T I cell R T I cell chairman Delhi Pradesh Congress ਲਿਖਿਆ ਹੋਇਆ। ਦੋਸ਼ੀ ਨੇ ਡਿੰਕੀ ਗੋਇਲ ਨਾਂ ਤੋਂ ਸੋਸ਼ਲ ਮੀਡੀਆ ਤੇ ਪ੍ਰੋਫਾਈਲ ਬਣਾਈ ਹੋਈ ਹੈ ਔਰ ਅਧਿਕਾਰੀਆਂ ਦੇ ਮੁਤਾਬਕ ਇਸ ਸਿੰਡੀਕੇਟ ਦੇ ਡਰੱਗ ਰਵਾਨਾ ਕਰਨ ਵਾਲੇ ਸੂਤਰ ਦੁਬਈ ਦੇ ਨਾਲ ਜੁੜੇ ਹੋਏ ਨੇ। ਇਸ ਮਾਮਲੇ ਦੇ ਵਿੱਚ ਹੋਰ ਸ਼ਖਸ ਹਿਮਾਂਸ਼ੂ ਕੁਮਾਰ ਅਤੇ ਔਰੰਗਜ਼ੇਬ ਸਿੱਦੀਕੀ ਵੀ ਸ਼ਾਮਲ ਸਨ, ਜੋ ਕਿ ਡਰੱਗ ਦੇ ਟਰਾਂਸਪੋਰਟ ਦੇ ਅਤੇ ਵਿਕਰੀ ਦੇ ਲਈ ਜ਼ਿੰਮੇਵਾਰ ਨੇ। ਦਿੱਲੀ ਪੁਲਿਸ ਦੇ ਮੁਤਾਬਕ ਦਿੱਲੀ ਦੇ ਵਿੱਚ ਡਰੱਗ ਸਿੰਡੀਕੇਟ ਨੂੰ ਵਸੰਤ ਵਿਹਾਰ ਦਾ ਰਹਿਣ ਵਾਲਾ ਤੁਸ਼ਾਰ ਗੋਇਲ ਜਿਹੜਾ ਉਹ ਚਲਾਉਂਦਾ ਸੀ। ਤੁਸ਼ਾਰ ਦੇ ਪਿਤਾ ਦਾ ਪਹਾੜਗੰਜ ਅਤੇ ਦਰਿਆਗੰਜ ਦੇ ਵਿੱਚ ਪਬਲੀਕੇਸ਼ਨ ਦਾ ਵੱਡਾ ਕਾਰੋਬਾਰ ਹੈ। ਤੁਸ਼ਾਰ ਦੀ ਉਮਰ ਕਰੀਬ ਚਾਲੀ ਸਾਲ ਹੈ ਤੇ ਉਹ ਪੜ੍ਹਿਆ ਲਿਖਿਆ ਹੈ ਅਤੇ ਉਸ ਨੂੰ ਗੱਡੀਆਂ ਦਾ ਸ਼ੌਂਕ ਹੈ। ਤੁਸ਼ਾਰ ਦਾ ਇੱਕ ਸਾਥੀ ਹਿਮਾਂਸ਼ੂ ਵੀ ਇਸ ਪੂਰੇ ਮਾਮਲੇ ਦੇ ਵਿੱਚ ਹਿੱਸੇਦਾਰ ਹੈ, ਜੋ ਕਿ ਹਮੇਸ਼ਾ ਸਾਏ ਵਾਂਗ ਤੁਸ਼ਾਰ ਦੇ ਨਾਲ ਰਹਿੰਦਾ ਸੀ, ਜਦ ਕਿ ਔਰੰਗਜ਼ੇਬ ਮਾਲ ਲੈ ਕੇ ਜਾਣ ਅਤੇ ਲਿਆਉਣ ਦਾ ਕੰਮ ਕਰਦਾ ਸੀ। ਜਿਸ ਗੋਦਾਮ ਤੋਂ ਕੋਕੀਨ ਦੀ ਖੇਪ ਮਿਲੀ ਹੈ, ਉਸ ਗੋਦਾਮ ਦਾ ਮਾਲਕ ਵਸੰਤ ਵਿਹਾਰ ਦਾ ਰਹਿਣ ਵਾਲਾ ਤੁਸ਼ਾਰ ਗੋਇਲ ਹੀ ਹੈ। ਤੁਸ਼ਾਰ ਲਗਜ਼ਰੀ ਲਾਈਫ ਜਿਉਂਦਾ ਹੈ ਅਤੇ ਉਸ ਨੂੰ ਪੈਸਾ ਬਹੁਤ ਪਿਆਰਾ ਹੈ।